ਆ ਕੇ ਰੰਗ ਕਰਕੇ ਇਹੋ ਜਿਹੀ ਚੀਜ਼ ਬਣਾ ਕੇ ਦੇਵਾਂਗੇ ਦੋਵਾਂ ਬੰਨੀ, ਜੇ ਸਾਰੇ ਸਹਿਮਤ ਹੋ ਜਾਣ, ਸਿਵੇ ਦੋ ਕਰ ਲੈਣ ਤੇ। ਉਹ ਅਠਾਰਾਂ ਦੇ ਸਿਵੇ ਆ, ਕਿੱਥੇ ਕਿੱਥੇ ਕਰਾਂ ਕੰਮ? ਜੇ ਇੱਕ ਥਾਂ ਤੇ ਹੋਵੇ, ਕੋਈ ਪਾਰਕ ਕਿੱਲੇ ਦੀ ਬਣੀ ਹੋਵੇ, ਗੱਡੀਆਂ ਡੱਕਣ ਨੂੰ ਵੱਖਰੀ ਹੋਵੇ, ਕੋਈ ਫੁੱਲ ਬੂਟੇ ਲਾ ਕੇ ਕੋਈ ਚੀਜ਼ ਬਣਾਈਏ।
ਇਹ ਤਾਂ ਉਦੋਂ ਦੇਖੋ ਨਾਮ ਲੈਂਦਾ ਨਾ ਸਾਰੇ ਬੰਦੇ ਜਿਹੜੇ
ਹੁਣ ਅਠਾਰਾਂ ਸਿਵਿਆਂ ਦੇ ਵਿੱਚ ਕੀ ਉੱਥੇ ਕੀ ਹੋ ਜਾਣਾ ਕੀ ਆ? ਖੜੇ ਯਾਰ, ਜਿੰਨੇ ਮਰਜ਼ੀ ਬਣਾ ਲਓ।
ਮੈਂ ਤੇ ਮੈਂ ਤੇ ਇਹ ਵੀ ਬੇਨਤੀ ਕਰਦਾ ਵੀ ਚਲੋ ਜੇ ਸਾਰਾ ਭਾਈਚਾਰਾ ਇੱਕ ਨਾਲ ਇਕੱਠਾ ਹੋ ਜਾਏ ਤੇ ਇਹ ਤੋਂ ਵਧੀਆ ਗੱਲ ਕੀ ਆ?
ਇੱਕ ਥਾਂ ਇਕੱਠਾ ਹੋ ਜਾਵੇ, ਕਿਹੜੀ ਗੱਲ ਹੈਗੀ ਆ?
ਇੱਕ ਬੰਦੇ ਨੇ ਬੜੀ ਵਧੀਆ ਗੱਲ ਕੀਤੀ, ਉਹ ਆਂਦਾ ਇੱਥੇ ਇੱਥੇ ਸਾਡੇ 'ਚ ਗੱਲ ਚੱਲਦੀ ਆ ਵੀ ਆ ਮਜ਼੍ਹਬੀ ਸਿੰਘ ਆ, ਸਾਧੀ ਸਿੰਘ ਆ, ਜ਼ਿਮੀਂਦਾਰ ਆ, ਆਂਦਾ ਫਿਰ ਨਾਨਕ ਸਾਹਿਬ ਦੇ ਇੱਕੇ ਨਹਿਰ 'ਚ ਹੀ ਇਕੱਠੇ ਨਹੀਂ ਜਾ ਕੇ ਆਪਾਂ।
ਇਹ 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 ਮਸਲੇ ਤੇ ਕਿੱਥੇ ਕਿਹੜਾ ਬੋਲੇਗਾ ਇਹ ਮਸਲੇ ਦੇ ਵਿੱਚ?
ਸਭ ਤੋਂ ਵਧੀਆ ਵਧੀਆ ਚੀਜ਼ ਇਹ ਹੈ ਇੱਕ ਜਲੂਸ ਨਿਕਲਣਾ।
ਹਾਂਜੀ, ਚਾਹੇ ਤੇ ਫਿਰ ਉੱਤੇ ਵੀ ਕਹਿ ਦਿਆ ਕਰੋ ਵੀ ਇਹ ਸਾਡੇ ਫੁੱਲ ਅਗਲੀ ਨਹਿਰ 'ਚ ਪਾ ਦਿਓ।
ਯਾਦਾਂ ਪਤਾ ਤੇ ਆਪਾਂ ਬਣਾਈਆਂ, ਪਿੱਛੋਂ ਥੋੜਾ ਯਾਦ ਪਾਤ ਬਣਾਈਆਂ।
ਹਾਂਜੀ, ਆਪਾਂ ਇਹਨਾਂ ਗੱਲਾਂ ਵੱਲੋਂ ਨਿਕਲੀਏ। ਮੈਂ ਤੇ ਇਹ ਵੀ ਤੁਹਾਨੂੰ ਬੇਨਤੀ ਕਰਦਾ ਸਰਪੰਚ ਸਾਹਿਬ, ਇਹ ਜਿਹੜੇ ਸਿਵੇ ਇੱਕ ਚਲੋ ਵੱਡਾ ਪਿੰਡ ਆ, ਦੋ ਥਾਈਂ ਕਰਾ ਦਿਓ। ਇਹ ਚੁੱਕੇ ਚਾਰ ਕਿੱਲੇ ਤਾਂ
ਇੱਕ ਇੱਧਰ ਹੋਏ, ਇੱਕ ਪਰਲੇ ਬੰਨੇ।
ਇਹ ਨਹੀਂ, ਇਹ ਸਰਪੰਚ ਸਾਹਿਬ, ਆਪਾਂ ਨਾ ਪਤਾ ਨਹੀਂ ਕਿੰਨੀ ਪਤਾ ਨਹੀਂ ਕਿੰਨੀ ਵਾਰ ਇਹ ਗੱਲਬਾਤ ਆਪਾਂ ਇੱਥੇ ਹੀ ਕਰ ਚੁੱਕੇ ਆ।
ਉਹ ਜੇ ਕਿਸੇ ਨੂੰ ਦੋ ਮਰਲੇ ਨਹੀਂ ਤਾਂ ਵੜਨ ਨਹੀਂ ਦਿੱਤਾ ਜਾਂਦਾ ਤੇ ਸਿਵੇ ਪੂਰੇ ਸਾਡੇ ਵੀਹਾਂ ਕਿੱਲਿਆਂ 'ਚ ਆ।
ਵੀ ਨਹੀਂ।